ਫਿਕਰਮੰਦੀ ਵਾਲਾ ਪਹਿਲੂ ਤਾਂ ਪੰਜਾਬ ਦੀਆਂ ਲਿੰਕ ਸੜਕਾਂ ਵੀ ਹੈਗੀਆਂ। ਲਿੰਕ ਸੜਕਾਂ ਮਤਲਬ ਜਿਹੜੀਆਂ ਲਿੰਕ ਕਰਦੀਆਂ ਪੰਜਾਬ ਦੀਆਂ ਪੇਂਡੂ ਸੜਕਾਂ, ਜਿਹੜੀਆਂ ਸਾਨੂੰ ਸ਼ਹਿਰਾਂ ਨਾਲ, ਮੰਡੀ ਨਾਲ, ਬਾਜ਼ਾਰ ਨਾਲ ਜੋੜਦੀਆਂ ਨੇ, ਉਹ ਲਿੰਕ ਸੜਕਾਂ ਦਾ ਕਹਿੰਦੇ ਨਿਰਮਾਣ ਦਾ ਕੰਮ ਠੱਪ ਹੋ ਗਿਆ। ਵੈਸੇ ਆਪਾਂ ਪੇਂਡੂ ਵਿਕਾਸ ਫੰਡ ਦੇ ਹਵਾਲੇ ਨਾਲ ਕਈ ਵਾਰ ਗੱਲ ਕੀਤੀ, ਪਰ ਅੱਜ ਜਿਸ ਪਹਿਲੂ ਤੋਂ ਗੱਲ ਕਰਨ ਲੱਗੇ ਹਾਂ, ਉਹ ਇੱਕ ਹੋਰ ਪਹਿਲੂ ਹੈ। 1970 ਦੇ ਦੌਰ 'ਚ ਇੱਕ ਨਿਯਮ ਬਣਿਆ ਕਿ ਵੀ ਪੰਜਾਬ ਦੀਆਂ ਸੜਕਾਂ ਐਂ ਬਣਿਆ ਕਰਨਗੀਆਂ, ਕਿਉਂਕਿ ਇਹਦੇ ਉੱਪਰ ਗੱਡੇ ਚੱਲਦੇ ਨੇ, ਹਲਕੇ ਟਰੈਕਟਰ ਚੱਲਦੇ ਨੇ, ਛੋਟੀ ਮੋਟੇ ਕੋਈ ਵਾਹਨ ਚੱਲਦੇ ਨੇ। ਇਹ ਇਸ ਲਈ ਕਹਿੰਦੇ ਪਰ 4 ਤੋਂ 6 ਇੰਚ ਦਾ ਪੱਥਰ ਪੈ ਕੇ, ਹੈ ਨਾ, ਰੋੜੀ ਪੈ ਕੇ ਉਹਦੇ ਉੱਪਰ 20 mm ਦੀ ਲੁੱਕ ਦੀ ਲੇਅਰ ਵਿਛਾਓ ਤੇ ਕੰਮ ਹੋ ਗਿਆ ਕਹਿੰਦੇ। ਸੋ ਹੁਣ ਉਹ 1970 ਵਾਲਾ ਦੌਰ ਜਦੋਂ ਗੱਡੇ ਚੱਲਦੇ ਸੀ, ਰੇੜੇ ਚੱਲਦੇ ਸੀ, ਹੈ ਨਾ, ਖੱਚਰਾਂ ਚੱਲਦੀਆਂ ਸੀ, ਅੱਜ ਜਦੋਂ ਮਰਸਡੀ ਵੀ ਉਹ ਸੜਕ ਤੇ ਚੱਲਦੀ ਆ ਤੇ 24 ਟਨ ਮਾਲ ਭਰ ਕੇ ਲੋਡ ਹੈ, ਓਵਰਲੋਡ ਕਰਕੇ ਟਿੱਪਰ ਵੀ ਚੱਲਦਾ। 8 ਟਨ ਵਾਲਾ ਟਿੱਪਰ 24 ਟਨ ਲੈ ਕੇ ਜਦੋਂ ਜਾਂਦਾ ਹੈ ਤੇ ਉਹ ਫਿਰ 20 mm ਵਾਲੀ ਸੜਕ ਦਾ ਕੀ ਹਾਲ ਹੁੰਦਾ ਹੋਊਗਾ, ਹਿਸਾਬ ਲਾ ਲਓ। 54 ਸਾਲ ਪੁਰਾਣੇ ਨਿਯਮ ਨੂੰ ਹੁਣ ਤੱਕ ਪਾਲ ਰਹੇ ਨੇ ਤੇ ਨਤੀਜਾ ਪੰਜਾਬ ਦੀਆਂ ਸੜਕਾਂ ਰੋੜੀ ਬਣਦੀਆਂ ਜਾ ਰਹੀਆਂ ਨੇ। ਇੱਕ ਨਿਯਮ ਹੈ ਕਿ ਪੇਂਡੂ ਸੜਕਾਂ, ਲਿੰਕ ਸੜਕਾਂ 6 ਸਾਲ ਬਾਅਦ ਦਾ ਨਿਰਮਾਣ ਹੋਊਗਾ। ਅੱਜ ਦੀ ਤਰੀਕ 'ਚ ਪੰਜਾਬ ਦੀਆਂ 52,000 ਕਿਲੋਮੀਟਰ ਦੇ ਵਿੱਚੋਂ 8 ਤੋਂ 10 ਕਿਲੋਮੀਟਰ ਸੜਕਾਂ ਉਹ ਨੇ ਜਿਹੜੀਆਂ 6 ਸਾਲ ਵਾਲੀ ਮਿਆਦ ਮੁਕਾ ਚੁੱਕੀਆਂ ਨੇ, ਜਦੋਂ ਕਿ ਉਹ ਤੋਂ ਬਿਨਾਂ ਜਿਹੜੀਆਂ ਸੜਕਾਂ ਨੇ ਜਿਹਨਾਂ ਦੀ 6 ਸਾਲ ਦੀ ਮਿਆਦ ਨਹੀਂ ਮੁੱਕੀ, ਟੁੱਟੀਆਂ ਉਹ ਵੀ ਨੇ, ਜਰਜਰ ਉਹ ਵੀ ਹੋ ਗਈਆਂ, ਪੈਚ ਲਾ ਕੇ ਵੀ ਨਹੀਂ ਸਰਦਾ ਹੁਣ ਤਾਂ। ਪਰ ਕਹਿੰਦੇ ਜੀ ਉਹ ਜਿਹੜੀਆਂ 8 ਤੋਂ 10 ਕਿਲੋਮੀਟਰ ਨੇ ਉਹਦੇ ਲਈ ਵੀ ਫੰਡ ਦਾ, ਕਿਉਂਕਿ ਉਧਰ ਪੇਂਡੂ ਵਿਕਾਸ ਫੰਡ ਵਾਲਾ ਮਸਲਾ। ਹੁਣ ਦੋ ਪਹਿਲੂ ਆ ਗਏ। ਇੱਕ ਪਹਿਲੂ ਆ ਗਿਆ ਕਿ ਪਿੰਡਾਂ ਦੀ ਸੜਕਾਂ ਦੀ ਮੁਰੰਮਤ ਕਿਵੇਂ ਹੋਏਗੀ, ਉਹਦੇ ਲਈ ਪੇਂਡੂ ਵਿਕਾਸ ਫੰਡ ਹੈ ਕਿ ਅਨਾਜ ਮੰਡੀਆਂ ਚ ਆਉਂਦਾ ਵੀ ਉਹਦੇ ਹਵਾਲੇ ਨਾਲ ਜਿਹੜੀ ਸਰਕਾਰੀ ਖਰੀਦ ਹੁੰਦੀ ਆ ਉਹ ਚੋਂ ਪੇਂਡੂ ਵਿਕਾਸ ਫੰਡ ਕੱਟਿਆ ਜਾਊਗਾ। ਹੁਣ ਤਾਂ ਇਹਨਾਂ ਨੇ ਮੰਡੀ ਫੀਸ ਦਾ ਵੀ ਕੰਮ ਮੁਕਾਤਾ, ਉਹ ਵੀ 3 ਤੋਂ 2 ਕਰਤੀ ਤੇ ਪੇਂਡੂ ਵਿਕਾਸ ਫੰਡ ਦਾ ਅੱਗੇ ਭੋਗ ਪੈ ਰਿਹਾ। ਪੁਰਾਣਾ ਸਾਡਾ 600-800 ਕਰੋੜ ਫਸਿਆ, ਮਤਲਬ ਪੁਰਾਣਾ ਆ ਨਹੀਂ ਰਿਹਾ, ਨਵਾਂ ਮਿਲਣ ਦੀ ਆਸ ਨਹੀਂ, ਤੇ ਮਤਲਬ ਪਿੰਡਾਂ ਦੀਆਂ ਸੜਕਾਂ ਬਣਨਗੀਆਂ ਹੀ ਨਹੀਂ। ਅਸੀਂ ਮੁੜ ਕੇ ਉਸ ਦੌਰ 'ਚ ਜਾਵਾਂਗੇ। ਇੱਕ ਉਹ ਪ੍ਰਧਾਨ ਮੰਤਰੀ ਯੋਜਨਾ ਵਾਲੀ ਸੜਕਾਂ ਨੇ ਜਾਂ ਇੱਕ ਦੂਜੀਆਂ ਸੜਕਾਂ ਜਿਹੜੀਆਂ ਮੰਡੀ ਬੋਰਡ ਦੇ ਹਵਾਲੇ ਨਾਲ ਨੇ। 6600 ਕਰੋੜ ਸਾਡਾ ਕੇਂਦਰ ਕੰਨੀ ਫਸਿਆ ਤੇ ਕੇਂਦਰ ਇਸ ਤੇ ਗੌਰ ਨਹੀਂ ਕਰ ਰਿਹਾ, ਇਸ ਦੀ ਭਰਪਾਈ ਕਰਨ ਲਈ ਤਿਆਰ ਨਹੀਂ, ਤੇ ਨਤੀਜਾ ਬਰਸਾਤ ਨਹੀਂ ਕੱਟਦੀਆਂ ਦੋ ਸੜਕਾਂ। ਹੁਣ ਜਦੋਂ ਉਹਦੇ ਉੱਪਰ ਟਿੱਪਰ ਚੱਲਣਗੇ, ਹੈਂ, ਟਰਾਲੇ ਚੱਲਣਗੇ, ਹੈਂ, ਡਬਲ ਟਰੈਲੀਆਂ ਚੱਲਣਗੀਆਂ, ਕਾਰਾਂ ਗੱਡੀਆਂ ਦੇ ਕਾਫਲੇ। ਤੁਸੀਂ ਇਹ ਦੇਖੋ ਨਾ, 2016 ਤੋਂ ਲੈ ਕੇ 24 ਤੱਕ ਆਉਂਦਿਆਂ ਆਉਂਦਿਆਂ 41,64,000 ਵਾਹਨ ਪੰਜਾਬ 'ਚ ਵੱਧ ਗਏ।
41,64,756। ਮਤਲਬ ਜਿਹੜੀਆਂ ਬੱਸਾਂ 2015 ਦੇ ਵਿੱਚ 44,000 ਸੀਗੀਆਂ, ਉਹ ਅੱਜ 57 58,000 ਨੇ। ਜਿਹੜੇ ਹਲਕੇ ਵਾਹਨ ਸਾਡੇ ਆ, ਛੋਟਾ ਹਾਥੀ, ਫਲਾਣਾ ਹਾਥੀ, ਕਾਰਾਂ ਗੱਡੀਆਂ ਛੋਟੀਆਂ ਵਾਲੀਆਂ ਜਿਹੜੀਆਂ ਇਹ ਨੇ, ਇਹ ਮਤਲਬ 10 ਲੱਖ ਤੋਂ ਉੱਪਰ ਸੀ, ਅੱਜ ਦੀ ਤਰੀਕ 'ਚ 15 ਲੱਖ ਤੋਂ ਉੱਪਰ ਨੇ, ਹੈ ਨਾ। ਇਸੇ ਤਰ੍ਹਾਂ ਟੂ ਵੀਲਰ ਮਤਲਬ ਕਿ 68 ਕੁ ਲੱਖ ਸੀਗੇ, ਅੱਜ ਦੀ ਤਰੀਕ 'ਚ 1 ਕਰੋੜ ਤੋਂ ਉੱਪਰ ਨੇ। ਸੋ ਆਹ ਜਿਹੜੀ ਗਿਣਤੀ ਮਿਣਤੀ ਵਧੀ ਆ, 3 ਵੀਲਰ 10 ਲੱਖ ਸੀ, ਅੱਜ 15 ਲੱਖ ਤੋਂ ਉੱਪਰ ਨੇ। ਸੋ ਇਹ ਸਾਰੇ ਹਵਾਲੇ ਨਾਲ ਕਿਆ ਜਿਹੜੀ ਗਿਣਤੀ ਵਧੀ ਆ ਤੇ ਵਜਨ ਦੇ ਹਵਾਲੇ ਨਾਲ ਕਿ ਉਸ ਸਮੇਂ ਗੱਡਿਆਂ ਦੇ ਹਿਸਾਬ ਨਾਲ ਬਣਦੀਆਂ ਸੀ ਕਿ ਬਈ 4-6 ਫੁੱਟ ਪਾਇਆ, ਹੈ ਨਾ, 4-6 ਇੰਚ ਪਾਇਆ ਪੱਥਰ ਤੇ 20 mm ਉਹਦੇ ਪਰ ਲੁੱਕ ਵਿਛਾਈ, ਸੜਕ ਬਣ ਗਈ। ਉਸੇ ਪੈਮਾਨੇ ਤੇ, 1970 ਵਾਲੇ ਪੈਮਾਨੇ ਤੇ ਤੁਸੀਂ 2024 ਤੱਕ ਜਦੋਂ ਚੱਲੋਗੇ ਤੇ ਨਤੀਜਾ ਕਹਿੰਦੇ ਜੀ ਜਿਹੜੀਆਂ ਸੜਕਾਂ ਤੋਂ ਟਿੱਪਰ ਲੰਘਦੇ ਨੇ, ਉਹ ਸੜਕ 8 ਤੋਂ 10 ਮਹੀਨੇ ਚੱਲਦੀ ਆ ਤੇ ਬਾਕੀ ਸੜਕਾਂ ਨਾਰਮਲ ਵੱਧ ਤੋਂ ਵੱਧ 2 ਸਾਲ ਕੱਢਦੀਆਂ ਨੇ। ਪਰ 2 ਸਾਲ ਦੇ ਹਵਾਲੇ ਨਾਲ ਵੀ ਜਦੋਂ ਇਹ 2 ਸਾਲ ਵੀ ਚੱਲੀਆਂ ਤਾਂ ਉਹ ਤੋਂ ਬਾਅਦ 4 ਸਾਲ ਤੱਕ ਤਾਂ ਵੈਸੇ ਨਹੀਂ ਬਣਨੀ। ਮਤਲਬ ਜਿਹੜੀ 6 ਮਹੀਨੇ ਸਾਲ 'ਚ ਮੁੱਕੀ, ਉਹ ਵੀ 6 ਸਾਲ ਬਾਅਦ ਬਣਨੀ ਆ, ਹੈਂ, ਜਿਹੜੀ 2 ਸਾਲ 'ਚ ਮੁੱਕੀ, ਉਹ ਵੀ 6 ਸਾਲ ਬਾਅਦ ਬਣਨੀ ਆ। ਸੋ ਇੰਨੇ ਲੰਮੇ ਸਮੇਂ ਲਈ ਕੀ ਹੋਊਗਾ? ਸੋ ਅੱਜ ਦੀ ਤਰੀਕ 'ਚ 8 ਤੋਂ 10 ਹਜ਼ਾਰ ਕਿਲੋਮੀਟਰ ਉਹ ਸੜਕਾਂ ਨੇ ਪੰਜਾਬ ਦੀਆਂ ਜਿਹੜੀ ਆਪਣੀ ਮਿਆਦ ਵੀ ਮੁਕਾ ਚੁੱਕੀਆਂ ਨੇ, ਉਹਦੇ ਬਾਵਜੂਦ ਵੀ ਉੱਪਰ ਕੋਈ ਗੌਰ ਨਹੀਂ ਤੇ ਕੇਂਦਰ ਤੋਂ ਫੰਡ ਆਉਣ ਦੀ ਆਸ ਨਹੀਂ। ਸੋ ਇਹ ਫਿਕਰਮੰਦੀ ਵਾਲਾ ਪਹਿਲੂ ਹੈ। ਪੰਜਾਬ ਸਰਕਾਰ ਵੀ ਪੰਜਾਬ ਦੀਆਂ ਸੁਹਿਰਦ ਧਿਰਾਂ ਨਾਲ ਰਾਬਤਾ ਕਰਨਗੇ, ਕੇਂਦਰ ਤੋਂ ਸਾਡਾ ਫੰਡ ਆਵੇ। ਮੈਂ ਕਹਿੰਦਾ ਸਰਬ ਪਾਰਟੀ ਬੈਠਕ ਹੋਵੇ, ਕਿਸਾਨ ਜਥੇਬੰਦੀਆਂ ਨੂੰ ਨਾਲ ਲਓ, ਮਜ਼ਦੂਰ ਜਥੇਬੰਦੀਆਂ ਨੂੰ ਨਾਲ ਲਓ, ਵਪਾਰੀ ਵਰਗ ਨੂੰ ਨਾਲ ਲਓ, ਕਾਰੋਬਾਰੀਆਂ ਨੂੰ ਨਾਲ ਲਓ, ਕਰੋ ਇਸ ਮਸਲੇ ਤੇ। ਤੇ ਪੰਜਾਬ ਸਰਕਾਰ ਇਸ ਗੱਲ ਤੇ ਗੌਰ ਵੀ ਕਰੇ ਕਿ 1970 ਵਾਲਾ ਨਿਯਮ ਜੇ ਪਹਿਲੀਆਂ ਸਰਕਾਰਾਂ ਉਸੇ ਤਰ੍ਹਾਂ ਚੱਲੀਆਂ ਆਈਆਂ ਤਾਂ ਹੁਣ ਨਾ ਚਲਾਓ। ਸੋ ਇਹਦੇ ਉੱਤੇ ਗੌਰ ਕਰਨ ਦੀ ਲੋੜ ਆ। ਇੱਕ ਪਾਸੇ ਨਵੀਂ ਨਹਿਰ ਕੱਢ ਕੇ ਕਹਿੰਦੇ ਚੋਣਾਂ ਦੀ ਤਿਆਰੀ ਆ, ਦੂਜੇ ਪਾਸੇ ਲਿੰਕ ਸੜਕਾਂ 'ਚ ਟੁੱਟੀਆਂ ਹੋਈਆਂ, ਇਹਦੇ ਨਾਲ ਸਰਕਾਰ ਨੂੰ ਨੁਕਸਾਨ ਵੀ ਹੋ ਸਕਦਾ। ਸੋ ਇਸ ਲਈ ਇੱਧਰ ਵੀ ਗੌਰ ਕਰਨ ਦੀ ਲੋੜ ਆ। ਤੁਸੀਂ ਵੇਖਦੇ ਰਹੋ ਦਾ TV NRI। ਬਹੁਤ ਬਹੁਤ ਸ਼ੁਕਰੀਆ।